ਸਾਡੇ ਨਾਲ ਇੱਕ ਵੀਰ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਕੁੱਟਮਾਰ ਹੋਈ, ਜਿਸ ਤੋਂ ਬਾਅਦ ਅਸੀਂ ਹਸਪੀਟਲ ਆਏ, ਪਰ ਇੱਥੇ ਜੋ ਕੁਝ ਸਾਡੇ ਨਾਲ ਹੋਇਆ ਉਹ ਕੁੱਟਮਾਰ ਤੋਂ ਵੀ ਭੈੜਾ ਹੈ।
21/4 ਨੂੰ ਰਾਤ ਨੂੰ 12-1 ਵਜੇ ਸਾਡਾ ਇੱਕ ਉੱਥੇ ਝਗੜਾ ਹੋ ਗਿਆ, ਕਾਰ ਵਾਲੇ ਨੇ ਐਕਸੀਡੈਂਟ ਹੋਇਆ, ਯਾਨੀ ਕਿ ਉਹਦੇ ਬਾਅਦ 'ਚ ਉਹਨਾਂ ਨੇ ਵੱਢ ਟੁੱਕ ਕਰਤੀ ਮੇਰੇ ਬੇਟੇ ਦੀ। 12 ਤੇ 100 ਤੇ ਕਾਲ ਕਰ ਹਟੇ, ਕੋਈ ਨਹੀਂ ਪੁੱਜਿਆ ਜੀ ਉੱਥੇ। ਮੈਂ ਖੁਦ ਆਪਣੇ ਪਿੰਡ ਤੋਂ ਚੱਲ ਕੇ ਕੁਰਾਲੀ ਪਹੁੰਚ ਗਿਆ ਜੀ, ਬੰਨ ਮਾਜਰੇ, ਉੱਥੋਂ ਲਿਆ ਕੇ ਇੱਥੇ ਦਾਖਲ ਕਰਾਤਾ। ਇਹ ਕਹਿੰਦੇ MLR, ਮੈਂ ਕਿਹਾ ਜੀ MLR ਕੱਟਣੀ ਹੈ ਵੀ ਲੜਾਈ ਝਗੜੇ ਵਾਲਾ ਕੇਸ ਹੈ। ਨਹੀਂ, ਡਰਾਈਵਰ ਦੀ ਬਣਾਤੀ ਜੀ, ਮੇਰੇ ਬੇਟੇ ਦੀ ਨਹੀਂ ਬਣਾਈ। ਤੇ ਡਾਕਟਰ ਹੈਗਾ ਜੀ SS Bedi, ਉਹ ਮੈਨੂੰ ਕਹਿੰਦਾ ਕਿ ਮੇਰੀ ਡਾਕਟਰ ਭੱਟੀ ਸਾਹਿਬ ਨਾਲ ਗੱਲ ਹੋ ਗਈ ਹੈ, ਜੇ ਤੁਸੀਂ ਉਹ ਕਰਵਾਉਣਾ ਤਾਂ ਰੁਪਈਆ ਕਹਿੰਦਾ 23,000 ਲੱਗਣਾ। ਉੱਥੇ ਜਾ ਕੇ 23,000 ਰੁਪਈਆ ਜਮ੍ਹਾਂ ਕਰਾ ਕੇ ਆਇਆ ਜੀ
ਡਾਕਟਰ ਦੇ ਕਹਿਣ ਤੇ MLR ਕੱਟਣ ਲਈ।
ਵਿੱਚੇ MLR ਦਾ ਹੀ, ਵਿੱਚੇ ਇਲਾਜ ਕਰਨ ਵਾਸਤੇ ਕਹਿੰਦੇ। ਬੇਟੇ ਦਾ ਪਲੇਟਾਂ ਪਈਆਂ ਜੀ, ਨਾਟ ਸਕਰੂ ਆ, ਐਕਸਰੇ ਮੇਰੇ ਕੋਲ ਪਏ ਜੀ ਸਾਰੇ ਹੀ। ਜਾਣੀ ਕਿ ਇੰਨੀ ਵੱਢ ਟੁੱਕ ਹੋਈ ਵੀ ਤੀ। ਮੁੜ ਕੇ ਇਹਨਾਂ ਨੇ ਉਸੇ ਜਿੱਦ 'ਚ ਪੁਲਿਸ ਨੂੰ ਨਾਰਮਲ ਲਿਖ ਕੇ ਦੇ ਦਿੱਤਾ ਜੀ ਸਭ ਕੁਛ। ਉਹਦੇ ਵਿੱਚ ਨਹੀਂ ਪਾਤਾ ਜੀ ਕਿ ਜੀ ਕੁਛ ਵੀ ਨਹੀਂ ਹੋਇਆ ਵਾ। ਪੁਲਿਸ ਨੇ 23, 24 ਦਾ 25 ਦਾ ਪਰਚਾ ਕੱਢਤਾ, 26 ਵੀ ਲਾਣ ਦਿੱਤੀ ਜੀ। ਮੁੜ ਕੇ ਜਾਂ ਭੱਟੀ ਸਾਹਿਬ ਕੋਲ ਗਿਆ ਜੀ, ਮੈਂ ਕਿਹਾ ਭੱਟੀ ਸਾਹਿਬ ਇੰਨਾ ਹੋਇਆ ਤਾਂ ਜੀ। ਭੱਟੀ ਸਾਹਿਬ ਕਹਿੰਦੇ ਵੀ ਇੱਦਾਂ ਕਰੋ, ਹੋਰ ਜਾਇਓ ਲੀਡਰਾਂ ਕੋਲ। ਕਹਿੰਦਾ, ਮੈਂ ਕਿਹਾ ਜੀ ਮੈਂ ਤਾਂ ਕਿਸੇ ਲੀਡਰ ਕੋਲ ਵੀ ਨਹੀਂ ਗਿਆ। ਕਹਿੰਦੇ ਨਹੀਂ, ਸਾਨੂੰ ਪਤਾ ਜੋ ਹੋਣਾ। ਕਹਿੰਦਾ ਜੋ ਮੈਂ ਲਿਖ ਕੇ ਦਿੱਤਾ ਉਹੀ ਹਾਈ ਕੋਰਟ ਤੱਕ ਵੀ ਜਾਊਗਾ, ਜਿੱਥੇ ਮੋਹਰ ਮੈਂ ਲਾਤੀ ਉਹੀ ਲੱਗਣੀ ਆ, ਤੁਸੀਂ ਜੋ ਕਰਨਾ ਕਰ ਲਓ।
ਤੁਸੀਂ ਇਨਸਾਫ ਦੀ ਉਮੀਦ ਲੈ ਕੇ ਆਏ ਸੀ ਤੇ ਇੱਥੇ ਫਿਰ ਤੁਹਾਡੇ ਨਾਲ ਕੀ ਬਣਿਆ?
ਅੱਛਾ, ਤਾਂ ਇੰਨੀ ਵੱਢ ਟੁੱਕ ਵਾਲਿਆਂ ਨੇ ਕੀਤੀ ਜਿੰਨੀ ਨਹੀਂ ਕਰਤੀ ਜੀ। ਇਹਦਾ ਮਰੇ ਵੇ ਨੂੰ ਮਾਰਨ ਵਾਲਾ ਕੰਮ ਕਰਦੇ ਹਸਪਤਾਲ ਵਾਲੇ ਤਾਂ।
ਇਹਨਾਂ ਦੇ ਸਿਰ 'ਚ ਵੀ ਸੱਟਾਂ ਲੱਗੀਆਂ ਹੈ, ਟਾਂਕੇ ਲੱਗੇ, 19 19 ਕਿੰਨੇ ਟਾਂਕੇ ਲੱਗੇ ਹੈ, ਰਾੜਾਂ ਦੇ ਬਾਹਾਂ ਦੇ ਤਿੰਨ ਤਿੰਨ ਆਪਰੇਸ਼ਨ ਹੋਏ ਆ, ਰਾੜਾਂ ਪਈਆਂ ਹੈ। ਤਾਂ ਇਹਦੇ ਹਿਸਾਬ ਨਾਲ ਤਾਂ ਪਰਚਾ ਵੱਡਾ ਬਣਦਾ ਸੀ, ਕੋਈ ਕਾਰਵਾਈ ਨਹੀਂ ਕਰੀ। ਇਹ ਮੇਰੇ ਕੋਲ 2-3 ਦਿਨ ਦੇ ਘੁੰਮਦੇ ਸੀ। ਹੁਣ ਤੁਸੀਂ ਗਰੀਬਾਂ ਨਾਲ, ਲੋਕ ਵਿਚਾਰੇ ਗਰੀਬ ਬੰਦਾ, ਇਹਨਾਂ ਦਾ ਬੱਚਾ ਛੋਟਾ ਜਿਹਾ, ਉਹਦਾ ਤਿੰਨ ਤਿੰਨ ਰਾੜਾਂ ਪਈਆਂ ਹੈ, ਆਪਰੇਸ਼ਨ ਨਹੀਂ ਸਹੀ ਕਰ ਸਕੇ ਹੈਂ, ਉਹਦਾ ਪਰਚਾ ਨਹੀਂ ਸਹੀ ਬਣਾ ਸਕੇ, ਔਰ ਦੂਸਰੀ ਪਾਰਟੀ ਨਾਲ ਮਿਲ ਕੇ ਤੁਸੀਂ ਪਰਚਾ ਹੌਲਾ ਬਣਾਤਾ, ਉਹਨਾਂ ਨੂੰ ਸਖਤ ਸਜ਼ਾਵਾਂ ਨਹੀਂ ਦੇ ਸਕੇ ਹੈ। ਤਾਂ ਮੰਨ ਲਓ ਇਹ ਡਾਕਟਰ ਉਹਨਾਂ ਨਾਲ ਮਿਲੇ ਹੋਏ ਸੀ।
ਸਰਕਾਰ ਤਾਂ ਤੁਹਾਡੀ ਹੈ ਸਰ ਫਿਰ।
ਸਰ, ਕਿਸ ਕਿਸ ਲੀਡਰ ਦਾ ਪ੍ਰੈਸ਼ਰ ਸੀ ਮੈਨੂੰ ਇਹਦੇ ਬਾਰੇ ਕੋਈ ਨਹੀਂ ਪਤਾ ਹੈਗਾ। ਪੁਲਿਸ ਤੇ ਵੀ ਪ੍ਰੈਸ਼ਰ ਸੀ, ਡਾਕਟਰਾਂ ਦੇ ਪ੍ਰੈਸ਼ਰ ਸੀ।
ਇਹ ਕਹਿੰਦੇ ਕਿ ਸਾਡੇ ਕੋਲੋਂ 25,000 ਰੁਪਇਆ ਵੀ ਲਿਆ ਸੀ ਕਿ ਜੇਕਰ ਕਾਰਵਾਈ ਕਰਾਉਣੀ ਤਾਂ 25,000 ਰੁਪਇਆ ਦਿਓ, ਜੋ ਕਿ ਮੈਂ ਬਾਹਰ ਦੇ ਕੇ ਆਇਆ ਸੀ ਮੈਡੀਕਲ ਸਟੋਰ ਦੇ ਉੱਤੇ। ਫਿਰ ਜਦੋਂ ਮੈਂ ਰੌਲਾ ਪਾਇਆ 23,000 ਤੇ ਉਹ ਸਾਨੂੰ ਫਿਰ ਵਾਪਸ ਕਰਤਾ। ਫਿਰ ਸਰ ਇਹ ਪੈਸਿਆਂ ਦੀ ਧਾਂਦਲੀ ਕੀ ਚੱਲ ਰਹੀ ਹੈ ਜੀ ਇੱਥੇ?
ਚਰਨ ਨੇ ਉਹਨਾਂ ਨੇ ਮੈਨੂੰ ਵੈਸੇ ਦੱਸਿਆ ਨਹੀਂ ਪਹਿਲਾਂ, ਤੇ ਜੇਕਰ ਉਹ ਦੱਸਦੇ ਮੈਨੂੰ ਤੇ ਮੈਂ ਉਦੋਂ ਹੀ ਇਹਨਾਂ ਨੂੰ ਕਰਵਾਉਂਦਾ ਵੀ ਇਹਨਾਂ ਕੋਈ ਆਯੁਸ਼ਮਾਨ ਕਾਰਡ ਸੀਗਾ।
ਹਾਂਜੀ
ਸਰ, ਮੈਂ ਤੁਹਾਨੂੰ ਦੱਸ ਕੇ ਵੀ ਗਿਆ ਤਾਂ ਤੁਸੀਂ ਮੈਨੂੰ ਪੈਸੇ ਹੀ ਵਾਪਸ ਕਰਾਏ, ਤੇ ਉਹ ਤੋਂ ਬਾਅਦ ਕੱਲ੍ਹ ਹੀ ਮੈਂ ਤੁਹਾਡੇ ਕੋਲ ਆ ਕੇ ਗਿਆ। ਮੈਂ ਕਿਹਾ ਸਰ, ਮੈਂ ਤੁਹਾਨੂੰ ਐਪਲੀਕੇਸ਼ਨ ਦੇ ਗਿਆ, ਉਹਦਾ ਕਿਆ ਕਾਰਵਾਈ ਹੋਈ ਹੈ।
ਅੱਛਾ ਠੀਕ ਹੈ, ਨਹੀਂ ਤੁਸੀਂ ਕੱਲ੍ਹ ਸਵੇਰੇ ਦੁਬਾਰਾ ਆਇਓ ਨਾ, ਉਹ ਮੈਨੂੰ ਐਪਲੀਕੇਸ਼ਨ ਦੀ ਨਾਲੇ ਫੋਟੋ ਕਾਪੀ ਭੇਜੋ ਫੋਨ WhatsApp ਤੇ।
ਸਰ, ਇਹਨਾਂ ਕੋਲ ਸਾਰੇ ਜਿਹੜੇ ਸਬੂਤ, ਸਾਰੀਆਂ ਰਸੀਦਾਂ ਵੀ ਪਈਆਂ ਹੈ।
ਤੁਸੀਂ ਅੰਦਰ।
ਸਰਕਾਰੀ ਹਸਪਤਾਲ ਦੇ ਵਿੱਚ ਫਿਰ ਕੋਈ ਕਿਸ ਤਰ੍ਹਾਂ ਉਮੀਦ ਲੈ ਕੇ ਆਊਗਾ ਜੇ ਇੱਥੇ ਇਹੀ ਕੋਈ ਚੱਲੂਗਾ ਜੀ?
ਅਸੀਂ ਨਾ ਬਿਜ਼ੀ ਇੰਨੇ ਹੁੰਦੇ ਆ।
ਇੱਕ 10 ਦਿਨ ਪਹਿਲਾਂ ਮੈਂ ਭੱਟੀ ਸਾਹਿਬ ਨਾਲ ਗੱਲ ਕਰੀ ਸੀ ਵੀ ਜਦੋਂ ਕਿਰਪਾਨ ਵੱਜੀ ਤੁਸੀਂ ਸਹੀ ਕਾਰਵਾਈ ਕਿਉਂ ਨਹੀਂ ਕਰੀ ਹੈਗੀ, ਤਾਂ ਉਹਨਾਂ ਦਾ ਮੈਨੂੰ ਜਵਾਬ ਸੀ ਕਿ ਕਹਿੰਦੇ ਇਹ ਕਿਸੇ ਪੱਤਰਕਾਰ ਤੋਂ, ਪਤਾ ਨਹੀਂ ਕਿਸੇ ਲੀਡਰ ਤੋਂ ਫੋਨ ਕਰਾਉਂਦੇ ਤੇ ਮੈਂ ਇਸ ਕਰਕੇ ਇਹਦੀ ਕਾਰਵਾਈ ਸਹੀ ਨਹੀਂ ਕਰੀ ਹੈ।
ਠੀਕ ਹੈ।
ਤੁਹਾਡੇ ਕੋਲ ਸਬੂਤ ਪਏ ਸਾਰੇ ਇਹਨਾਂ ਗੱਲਾਂ ਦੇ?
ਸਾਰੀ ਫਾਈਲ ਮੇਰੇ ਕੋਲ ਪਈ ਜੀ, ਇਕੱਲਾ ਇਕੱਲੇ ਚੀਜ਼ ਦਾ ਮੇਰੇ ਕੋਲ ਪਿਆ ਰਿਕਾਰਡ। ਉਹਦੇ ਬਾਅਦ 'ਚ ਇਹ ਕਹਿੰਦੇ ਸਾਨੂੰ ਲਿਖ ਕੇ ਦਿਓ ਇਲਾਜ ਫ੍ਰੀ ਹੋਇਆ ਜੀ। ਮੈਂ ਕਿਹਾ ਜੀ ਆਪਰੇਸ਼ਨ ਵਾਲਾ ਫ੍ਰੀ 'ਚ ਕੀਤਾ, ਪਰ ਪਹਿਲਾਂ ਵਿੱਚ ਉੱਤੇ ਮੈਂ ਕਿਹਾ ਇਹ ਲਿਖੋ ਵੀ ਜੇ ਤੁਸੀਂ ਮੈਂ 23,000 ਰੁਪਏ ਜਮ੍ਹਾਂ ਕਰਵਾਇਆ ਤਾਂ। ਕਹਿੰਦੇ ਵੀ ਯਾਰ ਤੂੰ ਇੱਦਾਂ ਨਾ ਕਰ। ਮੈਂ ਕਿਹਾ ਜੀ ਇਹ ਗੱਲ ਗਲਤ ਹੈ।
ਮਤਲਬ ਜਦੋਂ ਤੁਸੀਂ ਉਹਨਾਂ ਦੇ ਮੁਤਾਬਕ ਨਹੀਂ ਚੱਲੇ ਜਾਂ ਪੈਸੇ ਨਹੀਂ ਦਿੱਤੇ ਤਾਂ ਫਿਰ ਪਰਚੇ 'ਚ ਕਾਰਵਾਈ ਕੋਈ ਨਹੀਂ।
ਕਾਰਵਾਈ ਜ਼ੀਰੋ ਕਰਤੀ ਜੀ। ਮੈਂ ਥਾਣਾ ਗਿਆ, ਮੁਨਸ਼ੀ ਕਹਿੰਦਾ ਹਸਪੀਟਲ ਵਾਲਾ ਕਹਿੰਦਾ ਜ਼ੀਰੋ ਕਰਤਾ। ਮੈਂ ਕਿਆ ਕਰ ਸਕਦਾ ਜੀ।
ਚਲੋ ਕੋਈ ਨਹੀਂ, ਉਹਨੂੰ ਨਾ ਕੱਲ ਸਵੇਰੇ ਭੇਜ ਦਿਓ 9 ਵਜੇ ਨਾ ਮੇਰੇ ਆਫਿਸ, ਤੇ ਮੈਂ ਫਿਰ ਦੇਖ ਲਾਂਗਾ।
ਸਰ, ਬਣਦੀ ਕਾਰਵਾਈ ਹੋਊਗੀ ਜੀ ਇਹਨਾਂ ਦੇ ਉੱਤੇ ਜਾਂ ਡਾਕਟਰ ਦੇ ਉੱਤੇ ਵੀ?
ਜ਼ਰੂਰ ਹੋਊਗੀ, ਹਾਂ ਜ਼ਰੂਰ ਹੋਏਗੀ।
ਰੱਬ ਨਾ ਕਰੇ ਕਿਸੇ ਦੇ ਨਾਲ ਕੋਈ ਘਟਨਾ ਅਜਿਹੀ ਵਾਪਰੇ ਕਿਸੇ ਨੂੰ ਹਸਪਤਾਲ ਆਉਣਾ ਪਵੇ, ਪਰ ਫਿਰ ਵੀ ਜੇਕਰ ਕਿਸੇ ਦੇ ਨਾਲ ਕੁਝ ਹੁੰਦਾ ਤਾਂ ਉਹ ਸਰਕਾਰੀ ਹਸਪਤਾਲ ਦੇ ਵਿੱਚ ਇਸ ਕਰਕੇ ਆਉਂਦਾ ਤਾਂ ਕਿ ਉਹਨੂੰ ਇੱਕ ਤਾਂ ਇਲਾਜ ਮਿਲੇ, ਦੂਜੀ ਉਹਨੂੰ ਜੇਕਰ ਕਾਨੂੰਨੀ ਕਾਰਵਾਈ ਦੀ ਲੋੜ ਆ ਤਾਂ ਉਸ ਦੇ ਵਿੱਚ ਉਸ ਦੀ ਮਦਦ ਹੋਵੇ। ਸਰਕਾਰੀ ਜੋ ਅਧਿਕਾਰੀ ਜਾਂ ਡਾਕਟਰ ਇੱਥੇ ਬੈਠੇ ਆ, ਉਹ ਬਣਦੀ ਕਾਰਵਾਈ ਲਈ ਅੱਗੇ ਲਿਖ ਕੇ ਭੇਜੇ ਤੇ ਅਗਲੀ ਕਾਰਵਾਈ ਪੁਲਿਸ ਕਰੇ। ਪਰ ਸਾਡੇ ਨਾਲ ਇੱਕ ਵੀਰ ਆ ਜਿਨ੍ਹਾਂ ਦਾ ਕਹਿਣਾ ਕਿ ਸਾਡੇ ਨਾਲ ਕੁੱਟਮਾਰ ਹੋਈ, ਜਿਸ ਤੋਂ ਬਾਅਦ ਅਸੀਂ ਹਸਪੀਟਲ ਆਏ, ਪਰ ਇੱਥੇ ਜੋ ਕੁਝ ਸਾਡੇ ਨਾਲ ਹੋਇਆ ਉਹ ਕੁੱਟਮਾਰ ਤੋਂ ਵੀ ਭੈੜਾ। ਉਹ ਕੀ ਕੁਝ ਹੋਇਆ, ਕਿਉਂ ਇਹਨਾਂ ਨੂੰ ਇਸ ਤਰ੍ਹਾਂ ਲੱਗਦਾ, ਉਹ ਗੱਲਾਂ ਬਾਤਾਂ ਸਾਰੀਆਂ ਇਹਨਾਂ ਤੋਂ ਹੀ ਜਾਣਦੇ ਹਾਂ। ਬਾਈ ਜੀ, ਕੀ ਤੁਹਾਡਾ ਨਾਂ ਹੈ, ਕਦੋਂ ਤੁਸੀਂ ਆਏ ਸੀ, ਕੀ ਤੁਹਾਡੇ ਨਾਲ ਪਹਿਲਾਂ ਵਾਪਰਿਆ, ਉਹ ਦੱਸ ਦਿਓ।
ਭਾਈ ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ, ਪਿੰਡ ਮੇਰਾ ਰਾਮਪੁਰ ਠੋਡਾ ਜੀ। ਮੈਂ ਕਰਾਲੀ ਕੰਮ ਕਰਦਾ ਹੈਗਾ ਜੀ। 21/4 ਨੂੰ ਰਾਤ ਨੂੰ 12-1 ਵਜੇ ਸਾਡਾ ਇੱਕ ਉੱਥੇ ਝਗੜਾ ਹੋ ਗਿਆ, ਕਾਰ ਵਾਲੇ ਨੇ ਐਕਸੀਡੈਂਟ ਹੋਇਆ ਯਾਨੀ ਕਿ ਉਹਦੇ ਬਾਅਦ 'ਚ ਉਹਨਾਂ ਨੇ ਵੱਢ ਟੁੱਕ ਕਰਤੀ ਮੇਰੇ ਬੇਟੇ ਦੀ। ਮੈਂ ਪਿੰਡ ਦਾ ਜੀ। ਉਹ ਤੋਂ ਬਾਅਦ ਮੈਂ ਆਪੇ ਜਾ ਕੇ ਪਹਿਲਾਂ ਰਾਤ ਨੂੰ 108 112 ਤੇ 100 ਤੇ ਕਾਲ ਕਰ ਹਟੇ, ਕੋਈ ਨਹੀਂ ਪੁੱਜਿਆ ਜੀ ਉੱਥੇ। ਮੈਂ ਖੁਦ ਆਪਣੇ ਪਿੰਡ ਤੋਂ ਚੱਲ ਕੇ ਕਰਾਲੀ ਪਹੁੰਚ ਗਿਆ ਜੀ ਬੰਨ ਮਾਜਰੇ, ਉੱਥੋਂ ਲਿਆ ਕੇ ਇੱਥੇ ਦਾਖਲ ਕਰਾਤਾ। ਇਹ ਕਹਿੰਦੇ MLR, ਮੈਂ ਕਿਹਾ ਜੀ MLR ਕੱਟਣੀ ਹੈ ਵੀ ਲੜਾਈ ਝਗੜੇ ਵਾਲਾ ਕੇਸ ਹੈ। ਇਹਨੇ ਡਰਾਈਵਰ ਦੀ ਬਣਾਤੀ ਜੀ, ਮੇਰੇ ਬੇਟੇ ਦੀ ਨਹੀਂ ਬਣਾਈ। ਮੁੜ ਕੇ ਜੀ ਨਹੀਂ ਸਵੇਰ ਨੂੰ ਮੈਂ ਕਿਹਾ ਜੀ ਦੱਸਿਆ, ਮੈਂ ਕਿਹਾ ਮੇਰੀ MLR ਵੀ ਇਹ ਵੀ ਕੱਟਣੀ ਸੀ। ਕਹਿੰਦਾ ਵੀ ਇਹ ਨਹੀਂ ਕੱਟ ਹੋਣੀ, ਇਹ ਬੱਚਾ ਨਾਬਾਲਗ ਹੈ ਹਲੇ। ਮੈਨੂੰ ਇਹਦੇ ਬਾਰੇ ਕੋਈ ਨੌਲੇਜ ਹੈ ਨਹੀਂ ਜੀ ਕੇਸਾਂ ਬਾਰੇ, ਨਾ ਕਦੇ ਮੇਰਾ ਇਹ ਕੇਸ ਹੋਇਆ ਇੱਦਾਂ ਦਾ ਕੋਈ।
ਤੁਸੀਂ ਮੰਨ ਲਿਆ ਵੀ ਚਲੋ ਨਹੀਂ ਕੱਟੀ ਜਾਣੀ।
ਹਾਂਜੀ। ਉਹ ਤੋਂ ਬਾਅਦ ਫਿਰ ਇੱਥੇ ਡਾਕਟਰ ਹੀ ਨਹੀਂ ਵਿੱਚ, ਡਾਕਟਰ ਵਿੱਚ ਖੜੇ ਕਰਤੇ। ਇੱਕ ਇੱਥੇ ਡਾਕਟਰ ਹੈਗਾ ਜੀ SS Bedi, ਉਹ ਮੈਨੂੰ ਕਹਿੰਦਾ ਕਿ ਮੇਰੀ ਡਾਕਟਰ ਭੱਟੀ ਸਾਹਿਬ ਨਾਲ ਗੱਲ ਹੋ ਗਈ ਹੈ, ਜੇ ਤੁਸੀਂ ਉਹ ਕਰਵਾਉਣਾ ਤਾਂ ਰੁਪਈਆ ਕਹਿੰਦਾ 23,000 ਲੱਗਣਾ। ਮੈਂ ਕਿਹਾ ਜੀ ਮੇਰੇ ਕੋਲ, ਕਹਿੰਦਾ ਵੀ ਨਗਦ ਪੈਸੇ ਲੱਗਣੇ। ਮੈਂ ਕਿਹਾ ਜੀ ਨਗਦ ਮੇਰੇ ਕੋਲ ਹੈ ਨਹੀਂ। ਕਹਿੰਦਾ ATM 'ਚੋਂ ਕਢਾ ਕੇ ਦਿਓ। ਮੈਂ ਕਿਹਾ ਨਹੀਂ ਜੀ, ਮੈਂ ਇਹਨੂੰ ਜਾਣ ਕੇ ਮੈਂ ਕਿਹਾ ਉਹ ਗੂਗਲ ਪੇ ਵਾਲਾ ਸਿਸਟਮ ਜਿਹਾ ਹੈਗਾ ਇੱਕ, ਕਹਿੰਦਾ ਚੱਲ ਉਹੀ ਕਰਾਇਆ। ਮੈਂ ਇੱਥੇ ਹਿੰਦ ਮੈਡੀਕਲ ਸਟੋਰ ਹੈਗਾ ਜੀ, ਉੱਥੇ ਜਾ ਕੇ 23,000 ਰੁਪਇਆ ਜਮ੍ਹਾਂ ਕਰਾ ਕੇ ਆਇਆ ਜੀ।
ਡਾਕਟਰ ਦੇ ਕਹਿਣ ਤੇ MLR ਕੱਟਣ ਲਈ।
ਵਿੱਚੇ MLR ਦਾ ਹੀ ਵਿੱਚੇ ਇਲਾਜ ਕਰਨ ਵਾਸਤੇ ਕਹਿੰਦੇ ਕਿ 23,000 ਰੁਪਇਆ ਹਿੰਦ ਮੈਡੀਕਲ ਸਟੋਰ ਵਾਲਿਆਂ ਨੂੰ ਦੇ ਕੇ ਆ। ਮੈਂ ਹਿੰਦ ਮੈਡੀਕਲ ਸਟੋਰ ਵਾਲਿਆਂ ਨੂੰ ਦੇ ਕੇ ਜੀ, ਮੁੜ ਕੇ ਮੈਂ ਫਿਰ ਜਦ ਪੈਸੇ ਜਮ੍ਹਾਂ ਹੋ ਗਏ ਜੀ, ਗੂਗਲ ਪੇ ਹੋ ਗਏ, ਉਹਦੇ ਬਾਅਦ ਆ ਕੇ ਮੈਂ ਰੌਲਾ ਪਾ ਲਿਆ ਜੀ।
ਸਾਡਾ ਚਲੋ ਰੌਲਾ ਪਿਆ, ਮੁੜ ਕੇ ਡਾਕਟਰਾਂ ਕੋਲ ਗਿਆ ਜੀ, ਐਸਐਮਓ ਸਾਹਿਬ ਕਹਿੰਦੇ ਗੱਲ ਕੀ ਹੋਈ? ਮੈਂ ਕਿਹਾ ਜੀ ਇੱਦਾਂ ਤਾਂ ਗੱਲ ਹੋਈ ਹੈ। ਇਹਨੀ ਮੁੜ ਕੇ ਇੱਥੇ ਡਾਕਟਰ ਭੂਸ਼ਣ ਨੂੰ ਬੁਲਾਇਆ ਜੀ। ਡਾਕਟਰ ਭੂਸ਼ਣ ਕਹਿੰਦਾ ਜੀ ਇੱਦਾਂ ਕਰੋ, ਸੱਤ ਹੋ ਗਈ ਗਲਤੀ ਜੀ, ਕਹਿੰਦੇ ਬੇਦੀ ਸਾਹਿਬ ਤੋਂ ਵੀ ਤੁਹਾਨੂੰ ਪੈਸੇ ਜਾ ਕੇ ਵਾਪਸ ਲੈ ਕੇ ਆਓ ਜੀ। ਉਹ ਮੈਨੂੰ ਨਗਦ ਪੈਸੇ ਦੇ ਹਟੇ, ਕਹਿੰਦੇ ਭਾਵੇਂ 23 ਦਾ 25 ਲੈ ਲੈ, ਤੂੰ ਪੈਸੇ ਵਾਪਸ ਲੈ ਲੈ ਬੇਦੀ ਨਗਦ। ਮੈਂ ਕਿਹਾ ਨਹੀਂ ਜੀ, ਗੂਗਲ ਪੇ ਕਰਾਓ। ਮੁੜ ਕੇ ਫੇਰ ਨਹੀਂ ਹਿੰਦ ਮੈਡੀਕਲ ਸਟੋਰ ਤੋਂ ਮੈਨੂੰ ਵਾਪਸ ਕਰਾਤੇ ਜੀ। ਬੇਟੇ ਦਾ ਪਲੇਟਾਂ ਪਈਆਂ ਜੀ, ਨਾਟ ਸਕਰੂ ਆ, ਐਕਸਰੇ ਮੇਰੇ ਕੋਲ ਪਏ ਜੀ ਸਾਰੇ, ਜਾਣੀ ਕਿ ਇੰਨੀ ਵੱਢ ਟੁੱਕ ਹੋਈ ਵੀ ਤੀ। ਮੁੜ ਕੇ ਇਹਨਾਂ ਨੇ ਉਸੇ ਜਿੱਦ 'ਚ ਪੁਲਿਸ ਨੂੰ ਨਾਰਮਲ ਲਿਖ ਕੇ ਦੇ ਦਿੱਤਾ ਜੀ ਸਭ ਕੁਛ।
MLR ਦੇ ਵਿੱਚ ਨਾਰਮਲ ਲਿਖ ਕੇ ਦੇ ਦਿੱਤਾ।
ਨਾਰਮਲ ਹੈ ਜੀ, ਕਹਿੰਦੇ ਆਖਾ ਸਕਰੂ ਦੇਖ ਸਕਦੇ ਆ। ਉਹਦੇ ਵਿੱਚ ਨਹੀਂ ਪਾਤਾ ਜੀ ਕਿ ਜੀ ਕੁਝ ਵੀ ਨਹੀਂ ਹੋਇਆ ਵਾ। ਪੁਲਿਸ ਨੇ 23 24 ਦਾ 25 ਦਾ ਪਰਚਾ ਕੱਢਤਾ, 26 ਵੀ ਲਾਣ ਦਿੱਤੀ ਜੀ।
ਸਕਰੂ ਲੱਗੇ ਹੋਏ ਆ, ਆਪਰੇਸ਼ਨ ਹੋਇਆ, ਪਲੇਟਾਂ ਪਈਆਂ ਵਿੱਚ।
ਹਾਂਜੀ। ਮੁੜ ਕੇ ਜਾਂ ਭੱਟੀ ਸਾਹਿਬ ਕੋਲ ਗਿਆ ਜੀ, ਮੈਂ ਕਿਹਾ ਭੱਟੀ ਸਾਹਿਬ ਇੰਨਾ ਹੋਇਆ ਤਾਂ ਜੀ। ਭੱਟੀ ਸਾਹਿਬ ਕਹਿੰਦੇ ਵੀ ਇੱਦਾਂ ਕਰੋ, ਹੋਰ ਜਾਇਓ ਲੀਡਰਾਂ ਕੋਲ। ਕਹਿੰਦਾ, ਮੈਂ ਕਿਹਾ ਜੀ ਮੈਂ ਤਾਂ ਕਿਸੇ ਲੀਡਰ ਕੋਲ ਵੀ ਨਹੀਂ ਗਿਆ। ਕਹਿੰਦੇ ਨਹੀਂ, ਸਾਨੂੰ ਪਤਾ ਜੋ ਹੋਣਾ। ਕਹਿੰਦਾ ਜੋ ਮੈਂ ਲਿਖ ਕੇ ਦਿੱਤਾ ਉਹੀ ਹਾਈ ਕੋਰਟ ਤੱਕ ਵੀ ਜਾਊਗਾ, ਜਿੱਥੇ ਮੋਹਰ ਮੈਂ ਲਾਤੀ ਉਹੀ ਲੱਗਣੀ ਆ, ਤੁਸੀਂ ਜੋ ਕਰਨਾ ਕਰ ਲਓ। ਇਹ ਮੈਨੂੰ ਭੱਟੀ ਸਾਹਿਬ ਨੇ ਕਿਹਾ ਜੀ।
ਤੁਸੀਂ ਇਨਸਾਫ ਦੀ ਉਮੀਦ ਲੈ ਕੇ ਆਏ ਸੀ ਤੇ ਇੱਥੇ ਫਿਰ ਤੁਹਾਡੇ ਨਾਲ ਕੀ ਬਣਿਆ?
ਇੱਥੇ ਤਾਂ ਇੰਨੀ ਵੱਢ ਟੁੱਕ ਵਾਲਿਆਂ ਨੇ ਕੀਤੀ ਜਿੰਨੀ ਨਹੀਂ ਕਰਤੀ ਜੀ। ਇਹਦਾ ਮਰੇ ਵੇ ਨੂੰ ਮਾਰਨ ਵਾਲਾ ਕੰਮ ਕਰਦੇ ਹਸਪਤਾਲ ਵਾਲੇ ਤਾਂ। ਕੋਈ ਸੁਣਵਾਈ ਨਹੀਂ ਕਿਸੇ ਦੀ, ਕੋਈ ਕੁਛ ਨਹੀਂ। ਉਹ ਤੋਂ ਬਾਅਦ ਇੱਥੇ ਇੱਕ ਵੀ ਮੇਰੇ ਕੋਲ ਸਾਰੇ ਇਕੱਲੇ ਇਕੱਲੇ ਪ੍ਰੂਫ ਪਏ ਆ ਜੀ। ਕਿੰਨਾ ਹੀ ਨਹੀਂ ਮੇਰਾ ਇੱਥੇ ਪੈਸੇ ਲਵਾਇਆ ਕਿ ਮੈਂ ਸਰਕਾਰੀ ਹਸਪਤਾਲ ਫ੍ਰੀ ਕਰਕੇ ਆਇਆ ਤਾਂ ਮੇਰੇ ਬੱਚੇ ਕਾਰਡ ਹੀ ਬਣਿਆ 5 ਲੱਖ ਵਾਲਾ। ਕੱਲਾ ਕੱਲਾ ਟੈਸਟ ਬਾਹਰ ਇੱਕ 38-3800 ਰੁਪਏ ਟੈਸਟ ਹੀ ਨਹੀਂ ਬਾਹਰ ਕਰਵਾਈ ਸਾਡੇ।
ਅੱਛਾ, ਤੁਹਾਡੇ ਕੋਲ ਸਬੂਤ ਪਏ ਸਾਰੇ ਇਹਨਾਂ ਗੱਲਾਂ ਦੇ?
ਸਾਰੀ ਫਾਈਲ ਮੇਰੇ ਕੋਲ ਪਈ ਜੀ, ਕੱਲਾ ਕੱਲੇ ਚੀਜ਼ ਦਾ ਮੇਰੇ ਕੋਲ ਪਿਆ ਰਿਕਾਰਡ। ਉਹਦੇ ਬਾਅਦ 'ਚ ਇਹ ਕਹਿੰਦੇ ਸਾਨੂੰ ਲਿਖ ਕੇ ਦਿਓ ਇਲਾਜ ਫ੍ਰੀ ਹੋਇਆ ਜੀ। ਮੈਂ ਕਿਹਾ ਜੀ ਆਪਰੇਸ਼ਨ ਵਾਲਾ ਫ੍ਰੀ ਚ ਕੀਤਾ, ਪਰ ਪਹਿਲਾਂ ਵਿੱਚ ਤਾਂ ਮੈਂ ਕਿਹਾ ਇਹ ਲਿਖੋ ਵੀ ਜੇ ਤੁਸੀਂ ਮੈਂ 23,000 ਰੁਪਏ ਜਮ੍ਹਾਂ ਕਰਵਾਇਆ ਤਾਂ। ਕਹਿੰਦੇ ਵੀ ਯਾਰ ਤੂੰ ਇੱਦਾਂ ਨਾ ਕਰ। ਮੈਂ ਕਿਹਾ ਜੀ ਇਹ ਗੱਲ ਗਲਤ ਹੈ, ਤੁਸੀਂ ਮੇਰੇ ਤੋਂ 23,000 ਲਿਆ। ਉਹ ਕਹਿੰਦੇ ਵੀ ਚੱਲ ਤੈਨੂੰ 23 ਵਾਪਸ, ਉਹ ਮੈਂ ਲਿਆ ਗੂਗਲ ਪੇ ਕਰਵਾ ਕੇ ਵਾਪਸੀ ਜੀ। ਬਾਕੀ ਆ ਸਾਰੀਆਂ ਰਸੀਦਾਂ ਪਈਆਂ ਮੇਰੇ ਕੋਲ, ਇੱਕ ਇੱਕ ਰੁਪਈਏ ਲੱਗੇ ਦੀਆਂ ਜੀ। ਇਹਨੀ ਉਸੇ ਜਿੱਦ 'ਚ ਆ ਸਾਰੇ ਦੇਖ ਸਕਦੇ ਆ ਵੀ ਕਿੰਨਾ ਪਲੇਟਾਂ ਪਈਆਂ, ਕਿੰਨੇ ਸਕਰੂ ਲੱਗੇ, ਕਿੰਨੀਆਂ ਰਾੜਾਂ ਪਈਆਂ। ਇਹਨੀ 23 24 25 ਦਾ ਪਰਚਾ ਬਣਾ ਕੇ ਭੇਜਤਾ ਭੱਟੀ ਨੇ।
ਮਤਲਬ ਜਦੋਂ ਤੁਸੀਂ ਉਹਨਾਂ ਦੇ ਮੁਤਾਬਕ ਨਹੀਂ ਚੱਲੇ ਜਾਂ ਪੈਸੇ ਨਹੀਂ ਦਿੱਤੇ ਤਾਂ ਫਿਰ ਪਰਚੇ 'ਚ ਕਾਰਵਾਈ ਕੋਈ ਨਹੀਂ।
ਕਾਰਵਾਈ ਜ਼ੀਰੋ ਕਰਤੀ ਜੀ। ਮੈਂ ਥਾਣਾ ਗਿਆ, ਮੁਨਸ਼ੀ ਕਹਿੰਦਾ ਹਸਪੀਟਲ ਵਾਲਾ ਕਹਿੰਦਾ ਜ਼ੀਰੋ ਕਰਤਾ, ਮੈਂ ਕਿਆ ਕਰ ਸਕਦਾ ਜੀ। ਜਦੋਂ ਕਿ ਜਿਹੜਾ ਮੁਨਸ਼ੀ ਦਾ ਆਈਓ ਤਾਂ ਉਹਨੇ ਕਿਹਾ ਤਾਂ ਕਹਿੰਦਾ ਯਾਰ ਨਹੀਂ ਬਾਟੋ ਕੋਈ ਵੀ ਉਹਨੇ ਲਿਖਿਆ ਕੁਛ ਨਹੀਂ। ਮੈਂ ਕਿਹਾ ਜੀ ਮੈਨੂੰ ਹੁਣ ਕਿਆ ਪਤਾ ਇਹਦੇ ਬਾਰੇ।
ਜੇ ਤੁਸੀਂ ਪੈਸੇ ਦੇ ਦਿੰਦੇ ਫਿਰ ਸਾਰਾ ਕੁਝ ਠੀਕ ਹੋਇਆ।
ਫੇਰ ਸਭ ਕੁਝ ਓਕੇ ਦਾ ਜੀ। ਪੈਸਿਆਂ ਦਾ ਮੈਂ ਰੌਲਾ ਪਾ ਲਿਆ, ਮੁੜ ਕੇ ਨਹੀਂ ਪਰਚਾ ਜ਼ੀਰੋ ਕਰਤਾ ਜੀ।
ਸੋ ਬਿਲਕੁਲ ਸਾਬਕਾ ਵਿਧਾਇਕ ਸਾਹਿਬ ਵੀ ਸੰਦੋਆ ਸਾਹਿਬ ਖੜੇ ਆ, ਕਿਵੇਂ ਦੇਖਦੇ ਹੋ ਜੀ ਤੁਸੀਂ ਇਹਨਾਂ ਦੇ ਹੁਣ ਨਾਲ ਆਏ ਹੋ, ਸਾਰਾ ਕੁਝ ਦੇਖਿਆ ਵਾਚਿਆ ਤੁਸੀਂ ਇਹ?
ਦੇਖੋ, ਇਹਨਾਂ ਨਾਲ ਬਹੁਤ, ਮੈਂ ਉਸ ਜਦੋਂ ਇਹਨਾਂ ਦੇ ਬੇਟੇ ਦਾ ਸੱਟ ਲੱਗੀ ਉਸ ਦਿਨ ਮੇਰੀ ਮਦਰ ਦੀ ਡੈਥ ਹੋ ਗਈ, ਮੈਂ ਨਹੀਂ ਆ ਸਕਿਆ। ਇਹਦਾ ਰਾਤ ਨੂੰ ਮੈਨੂੰ ਫੋਨ ਆਇਆ, ਇਹ ਬੜੇ ਪਰੇਸ਼ਾਨ ਸੀ। ਮੈਂ ਵੀ ਡਾਕਟਰਾਂ ਨੂੰ ਫੋਨ ਕਰਿਆ ਕਿ ਇਹਨਾਂ ਨੂੰ ਐਡਮਿਟ ਕਰੋ, SHO ਸਾਹਿਬ ਨੂੰ ਵੀ ਫੋਨ ਕਰਿਆ ਕਿ ਇਹਨਾਂ ਦੇ ਬਿਆਨ ਲਓ ਜਾ ਕੇ। 4-5 ਦਿਨ ਮੈਨੂੰ ਫੋਨ ਕਰਨ ਤੋਂ ਬਾਅਦ ਇਹਦੇ ਬਿਆਨ ਬੂਨ ਲੈਣ ਆਏ ਹੈ। ਤਾਂ ਬਾਅਦ 'ਚ ਜਦੋਂ ਮੈਂ ਵਿਹਲਾ ਹੋਇਆ ਤਾਂ ਇਹਨੇ ਮੈਨੂੰ ਕਹਾਣੀ ਦੱਸੀ ਹੈ ਜਿਹੜੀ ਕਿ ਬੜੀ ਮੰਦਭਾਗੀ ਕਹਾਣੀ ਸੀ। ਫਿਰ ਮੈਂ ਡਾਕਟਰ ਸਾਹਿਬ ਨਾਲ ਵੀ ਗੱਲ ਕਰੀ ਹੈ, ਉਹਨਾਂ ਭੱਟੀ ਸਾਹਿਬ ਨਾਲ, ਉਹਨਾਂ ਨੇ ਵੀ ਕਿਹਾ ਹੈ, ਕਹਿੰਦਾ ਜੀ ਅਸੀਂ ਸਾਨੂੰ ਕੋਈ ਕੋਈ ਧਮਕੀਆਂ ਕਿਸੇ ਤੇ ਫੋਨ ਕਰਾ ਰਹੇ ਸੀ, ਅਸੀਂ ਸਹੀ ਕਾਰਵਾਈ ਨਹੀਂ ਕਰੀ ਹੈਗੀ। ਠੀਕ ਹੈ, ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਤੁਸੀਂ ਗਰੀਬਾਂ ਨਾਲ, ਲੋਕ ਵਿਚਾਰੇ ਗਰੀਬ ਬੰਦਾ, ਇਹਨਾਂ ਦਾ ਬੱਚਾ ਛੋਟਾ ਜਿਹਾ, ਉਹਦਾ ਤਿੰਨ ਤਿੰਨ ਰਾੜਾਂ ਪਈਆਂ ਐ, ਆਪਰੇਸ਼ਨ ਨਹੀਂ ਸਹੀ ਕਰ ਸਕੇ ਹੈਂ, ਉਹਦਾ ਪਰਚਾ ਨਹੀਂ ਸਹੀ ਬਣਾ ਸਕੇ, ਔਰ ਦੂਸਰੀ ਪਾਰਟੀ ਨਾਲ ਮਿਲ ਕੇ ਤੁਸੀਂ ਪਰਚਾ ਹੌਲਾ ਬਣਾਤਾ, ਉਹਨਾਂ ਨੂੰ ਸਖਤ ਸਜ਼ਾਵਾਂ ਨਹੀਂ ਦੇ ਸਕੇ ਹੈ, ਤਾਂ ਮੰਨ ਲਓ ਇਹ ਡਾਕਟਰ ਉਹਨਾਂ ਨਾਲ ਮਿਲੇ ਹੋਏ ਸੀ।
ਸਰਕਾਰ ਤਾਂ ਤੁਹਾਡੀ ਹੈ ਸਰ ਫਿਰ।
ਸਰ, ਕਿਸ ਕਿਸ ਲੀਡਰ ਦਾ ਪ੍ਰੈਸ਼ਰ ਸੀ ਮੈਨੂੰ ਇਹਦੇ ਬਾਰੇ ਕੋਈ ਨਹੀਂ ਪਤਾ ਹੈਗਾ। ਪੁਲਿਸ ਤੇ ਵੀ ਪ੍ਰੈਸ਼ਰ ਸੀ, ਡਾਕਟਰਾਂ ਦੇ ਪ੍ਰੈਸ਼ਰ ਸੀ, ਕਿਸ ਦਾ ਸੀ ਇਹ ਮੈਨੂੰ ਪਤਾ ਨਹੀਂ ਹੈਗਾ। ਪਰ ਜੋ ਮੈਂ ਡਾਕਟਰਾਂ ਨਾਲ ਗੱਲ ਕਰੀ ਹੈ, ਪੁਲਿਸ ਵਾਲਿਆਂ ਨਾਲ ਗੱਲ ਕਰੀ ਹੈ, ਬਾਅਦ ਚ ਪੁਲਿਸ ਵਾਲੇ ਚਲੋ ਮੇਰੇ ਕਹਿਣ ਤੇ SHO ਸਾਹਿਬ ਨੇ ਇਹਦੇ ਬਿਆਨ ਬੂਨ ਲਏ ਹੈ, ਉਹਨੇ ਸੱਚਾਈ ਦੱਸਤੀ ਹੈ ਕਿ ਤੁਹਾਡੇ ਪਰਚੇ ਕੁਝ ਨਹੀਂ ਹੈਗਾ। ਇਹਨਾਂ ਦੇ ਸਿਰ 'ਚ ਵੀ ਸੱਟਾਂ ਲੱਗੀਆਂ ਹੈ, ਟਾਂਕੇ ਲੱਗੇ, 19 19 ਕਿੰਨੇ ਟਾਂਕੇ ਲੱਗੇ ਹੈ, ਰਾੜਾਂ ਦੇ ਬਾਹਾਂ ਦੇ ਤਿੰਨ ਤਿੰਨ ਆਪਰੇਸ਼ਨ ਹੋਏ ਆ, ਰਾੜਾਂ ਪਈਆਂ ਹੈ, ਤਾਂ ਇਹਦੇ ਹਿਸਾਬ ਨਾਲ ਤਾਂ ਪਰਚਾ ਵੱਡਾ ਬਣਦਾ ਸੀ। ਕੋਈ ਕਾਰਵਾਈ ਨਹੀਂ ਕਰੀ ਹੈ। ਮੇਰੇ ਕੋਲ 2-3 ਦਿਨ ਦੇ ਘੁੰਮਦੇ ਸੀ। ਹੁਣ ਕਹਿੰਦਾ ਚਲੋ, ਮੈਂ ਕਿਹਾ ਚੱਲ ਮੈਂ ਜਾ ਕੇ ਆਉਂਦਾ, ਪਤਾ ਕਰਦੇ ਡਾਕਟਰ ਤੇ ਡਾਕਟਰ ਆਏ ਹੈ। ਅਸੀਂ 4:45 ਵਜੇ ਪਹੁੰਚ ਗਏ, ਸਾਰੇ ਹਸਪੀਟਲ ਬੰਦ ਸੀ, ਕੋਈ ਡਾਕਟਰ ਨਹੀਂ ਇਸ ਹਸਪੀਟਲ ਦੇ ਵਿੱਚ ਹੈਂ। ਮਤਲਬ ਜਿਹੜੇ SMO ਸਾਹਿਬ ਵੀ ਹੈ ਨਹੀਂ ਸੀ ਤੇ CMO ਸਾਹਿਬ ਸਾਡੇ ਜਿਹੜੇ ਸਿਵਲ ਸਰਜਨ ਉਹ ਵੀ ਹੈ ਨਹੀਂ ਸੀ। ਦੋਨੋਂ ਮੇਨ ਡਾਕਟਰ ਹੁੰਦੇ ਆ ਜਿਨ੍ਹਾਂ ਨਾਲ ਆਪਾਂ ਗੱਲ ਕਰ ਸਕਦੇ ਆ ਕੇ, ਉਹ ਦੋਨੋਂ ਤਾਲੇ ਲੱਗੇ ਹੋਏ ਆ। ਹਾਂਜੀ,
ਤੇ ਹੁਣ ਤੁਸੀਂ ਫਿਰ ਵਿਧਾਇਕ ਸਾਹਿਬ, ਸਾਬਕਾ ਵਿਧਾਇਕ ਤੁਸੀਂ ਰਹੇ ਹੋ, ਤੇ ਤੁਸੀਂ ਪੁੱਛਿਆ ਐਸਐਮਓ ਸਾਹਿਬ ਨੂੰ ਇਸ ਬਾਰੇ ਜਾਂ ਹੁਣ?
ਹੁਣ ਗੱਲ ਕਰ ਲੈਂਦਾ ਤੁਹਾਡੇ ਸਾਹਮਣੇ ਮਿਲਾ ਕੇ ਹੈਂ ਵੀ ਉਹਨਾਂ ਨੂੰ ਵੀ ਮੈਂ ਉਸ ਦਿਨ ਗੱਲ ਕਰੀ ਸੀ ਵੈਸੇ, ਉਹਨਾਂ ਨਾਲ ਫੇਰ ਗੱਲ ਕਰ ਲੈਂਦੇ ਆਪਾਂ।
ਤਾਂ ਬਿਲਕੁਲ, ਤੁਸੀਂ ਕਾਰਵਾਈ ਕੀ ਮੰਗ ਰਹੇ ਹੋ?
ਇੱਥੇ ਇਹ ਕਹਿੰਦੇ ਜਿਹੜੇ ਮੇਰਾ ਨਾਬਾਲਗ ਬੱਚਾ ਹੈਗਾ ਜੀ, 15 ਸਾਲ ਦਾ ਮੁੰਡਾ ਹੈ, ਮੇਰਾ ਬੇਟਾ ਸਾਗਰ ਪੋਸ ਵਾਲਾ ਜੀ।
ਹਾਂਜੀ SMO ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਜੀਤ ਸੰਦੋਆ ਬੋਲ ਰਿਹਾ ਜੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ, ਮੈਂ ਅਮਰਜੀਤ ਸੰਦੋਆ ਬੋਲਦਾ, XMLA।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂਜੀ ਹਾਂਜੀ ਸਰ, ਮੈਂ ਆਇਆ ਸੀ ਤੁਹਾਡੇ ਹਸਪੀਟਲ ਤੋਂ, ਚਲੋ ਤੁਸੀਂ ਨਿਕਲ ਗਏ ਐ।
ਹਾਂਜੀ ਹਾਂਜੀ।
ਹਾਂਜੀ, ਮੈਂ ਨਾ ਇੱਕ ਸਾਡਾ ਇੱਥੇ ਮੁੰਡਾ, ਕਿਆ ਨਾਮ ਸੀ ਬੇਟਾ?
ਸਾਗਰ ਪੋਸ ਵਾਲਾ।
ਸਾਗਰ ਪੋਸਵਾਲ ਸੀ। ਤੁਹਾਡੇ ਬੱਚਾ ਇੱਕ ਹੈ, ਉਹਦਾ ਨਾ ਵੱਢ ਟੁੱਕ ਕਰ ਦਿੱਤੀ ਸੀ ਕਿਸੇ ਨੇ ਲੜਾਈ ਝਗੜੇ ਤੇ 21-22 ਅਪ੍ਰੈਲ ਨੂੰ।
ਬਾਈ
ਅੱਛਾ,
ਉਹ ਤੁਹਾਡੇ ਡਾਕਟਰ ਸਾਹਿਬ ਨੇ ਉਹ 'ਚ ਰਾੜਾ ਰੂੜਾ ਪਈਆਂ ਮੁੰਡੇ ਦਾ ਤਿੰਨ, ਤੇ ਉਹਦੀ ਬਾਂਹ ਟੁੱਟੀ ਹੈ, ਬੜੇ ਆਪਰੇਸ਼ਨ ਹੋਇਆ, ਸਿਰ ਵਿੱਚ ਵੀ ਟਾਂਕੇ ਲੱਗੇ ਐ। ਉਹ ਕਹਿੰਦੇ ਪਰਚੇ ਪੁਲਿਸ ਵਾਲਿਆਂ ਕੋਲ ਗਏ, ਮੈਂ ਉਹਨਾਂ ਕੋਲ ਪੁੱਛਿਆ, ਉਹ ਕਹਿੰਦੇ 23 ਦਾ ਪਰਚਾ ਬਣਦਾ, 23-24 ਦਾ, ਕੋਈ ਤੇ ਕਾਰਵਾਈ ਨਹੀਂ ਕਰੀ ਸਹੀ।
ਠੀਕ ਹੈ। ਅੱਛਾ, ਨਾਂ ਦੱਸੋ ਕੀ ਹੈ ਇਹਦਾ ਦੁਬਾਰਾ?
ਹਾਂਜੀ,
ਸਾਗਰ ਪੋਸਵਾਲ ਤੇ ਬਲਵੀਰ ਸਿੰਘ।
ਸਾਗਰ ਪੋਸਵਾਲ ਜੀ, ਬਲਵੀਰ ਪੋਸਵਾਲ ਤੇ ਬਲਵੀਰ ਸਿੰਘ, ਇਹ ਭੱਟੀ ਕੋਈ ਡਾਕਟਰ ਹੈ ਭੱਟੀ,
ਸਾਗਰ।
ਯੁਵਰਾਜ ਭੱਟੀ।
ਯੁਵਰਾਜ ਭੱਟੀ, ਉਹਨਾਂ ਕੋਲ ਕੇਸ ਸੀ।
ਠੀਕ ਹੈ, ਮੈਂ ਦੇਖ ਲੈਂਦਾ। ਹਾਂਜੀ, ਬਾਕੀ ਜੇ ਉਹਦਾ ਸਵੇਰੇ ਮੈਨੂੰ
ਐਂ ਕਰਿਓ ਜੀ।
ਉਹਨਾਂ ਨੂੰ ਪੈਸਿਆਂ ਦੀ ਗੱਲ ਦਾ ਹੀ ਪਤਾ ਹੈ।
ਮਿਲ ਲੈਣ।
ਇਹ ਤੁਹਾਡੇ ਕੋਲ ਆਏ ਆ ਜੀ ਇੱਕ ਦੋ ਵਾਰ ਆਏ ਸੀ, ਇਹ ਆ ਕੇ ਗਏ ਆ ਜੀ ਤੁਹਾਡੇ ਕੋਲ।
ਹਾਂਜੀ, ਜਿਹਨੇ ਪੈਸੇ ਵਾਪਸ ਕਰਾਏ ਮੈਨੂੰ ਆਪਸ
ਇਹ ਜਿਹਦੇ ਪੈਸੇ ਵਾਪਸ ਕਰਾਏ ਸੀ ਤੁਸੀਂ, ਪਤਾ ਨਹੀਂ ਮੈਂ
ਅੱਛਾ
23,000 ਰੁਪਇਆ ਲਿਆ।
ਅੱਛਾ ਅੱਛਾ,
23,000 ਰੁਪਇਆ ਕੋਈ ਆਪਰੇਸ਼ਨ ਵੋਸ਼ਨ ਵਾਸਤੇ ਦਿੱਤੇ ਸੀ ਜੀ।
ਠੀਕ ਹੈ, ਠੀਕ
ਇਹ ਕਰਿਓ ਜੀ ਇਹਨਾਂ ਤੇ ਕਾਰਵਾਈ, ਮਤਲਬ ਇਹ ਧੱਕਾ ਹੋਇਆ ਜੀ ਬਹੁਤ ਗਰੀਬ ਬੰਦੇ ਨਾਲ ਜੀ, ਮੁੰਡਾ ਵੀ ਇਹਦਾ ਕੰਡਮ ਕਰ ਦਿੱਤਾ ਹੈ, ਦੂਸਰੀ ਪਾਰਟੀ ਤੇ ਕੋਈ ਕਾਰਵਾਈ ਨਹੀਂ ਹੋਈ ਜੀ।
ਠੀਕ ਹੈ।
ਨਾਬਾਲਗ ਮੁੰਡਾ ਜੀ 15 ਸਾਲਾਂ ਦਾ।
ਹਾਂਜੀ,
ਚਲੋ ਤੁਸੀਂ ਉਹਨਾਂ ਨੂੰ ਕੱਲ੍ਹ ਕਿਉਂ ਦੁਬਾਰਾ ਮੈਨੂੰ ਮਿਲ ਲੈਣ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਹਾਂਜੀ, ਸਵੇਰੇ ਠੀਕ।
ਸਰ ਐਸਐਮਓ ਸਾਹਿਬ, ਮੈਂ ਪੱਤਰਕਾਰ ਹਾਂ ਜੀ, ਇਸ ਸਮੇਂ ਤੁਹਾਨੂੰ ਔਨ ਰਿਕਾਰਡ ਵੀ ਲੈ ਰਹੇ ਹਾਂ ਜੀ।
Punjabi lok channel ਤੋਂ ਗੱਲ ਕਰ ਰਹੇ ਹਾਂ ਜੀ, ਤੇ ਮੈਂ ਇਹ ਜਾਣਨਾ ਵੀ ਚਾਹੁੰਦਾ ਸੀ ਇਸ ਜ਼ਰੀਏ ਵੀ ਤੁਹਾਡੇ ਇਹ ਕਹਿੰਦੇ ਕਿ ਸਾਡੇ ਕੋਲੋਂ 25,000 ਰੁਪਇਆ ਵੀ ਲਿਆ ਸੀ ਕਿ ਜੇਕਰ ਕਾਰਵਾਈ ਕਰਾਉਣੀ ਤਾਂ 25,000 ਰੁਪਇਆ ਦਿਓ, ਜੋ ਕਿ ਮੈਂ ਬਾਹਰ ਦੇ ਕੇ ਆਇਆ ਸੀ ਮੈਡੀਕਲ ਸਟੋਰ ਦੇ ਉੱਤੇ। ਫਿਰ ਜਦੋਂ ਮੈਂ ਰੌਲਾ ਪਾਇਆ 23,000 ਤੇ ਉਹ ਸਾਨੂੰ ਫਿਰ ਵਾਪਸ ਕਰਤਾ। ਫਿਰ ਸਰ ਇਹ ਪੈਸਿਆਂ ਦੀ ਧਾਂਦਲੀ ਕੀ ਚੱਲ ਰਹੀ ਹੈ ਜੀ ਇੱਥੇ?
ਚੰਨੇ ਇਹਨਾਂ ਨੇ ਮੈਨੂੰ ਵੈਸੇ ਦੱਸਿਆ ਨਹੀਂ ਪਹਿਲਾਂ, ਤੇ ਜੇਕਰ ਦੱਸਦੇ ਮੈਨੂੰ ਤੇ ਮੈਂ ਉਦੋਂ ਹੀ ਇਹਨਾਂ ਨੂੰ ਕਰਵਾਉਂਦਾ ਵੀ ਇਹਨਾਂ ਕੋਈ ਆਯੁਸ਼ਮਾਨ
ਹਾਂਜੀ
ਮੈਂ ਦੱਸ ਕੇ ਗਿਆ ਸਰ ਤੁਹਾਨੂੰ ਜੀ।
ਕਾਰਡ ਸੀਗਾ ਮਰੀਜ਼ ਕੋਲ?
ਜੀ ਸਰ, ਇਹ ਕਹਿੰਦੇ ਸੀ ਤੁਹਾਡੀ ਤੇ ਧਿਆਨ ਵਿੱਚ ਵੀ ਲਿਆਂਦਾ ਸੀ ਇਹ ਗੱਲ।
ਸਰ, ਮੈਂ ਤੁਹਾਨੂੰ ਦੱਸ ਕੇ ਵੀ ਗਿਆ ਤਾਂ ਤੁਸੀਂ ਮੈਨੂੰ ਪੈਸੇ ਹੀ ਵਾਪਸ ਕਰਾਏ, ਤੇ ਉਹ ਤੋਂ ਬਾਅਦ ਕੱਲ੍ਹ ਹੀ ਮੈਂ ਤੁਹਾਡੇ ਕੋਲ ਆ ਕੇ ਗਿਆ। ਮੈਂ ਕਿਹਾ ਸਰ, ਮੈਂ ਤੁਹਾਨੂੰ ਐਪਲੀਕੇਸ਼ਨ ਦੇ ਗਿਆ, ਉਹਦਾ ਕਿਆ ਕਾਰਵਾਈ ਹੋਈ ਹੈ? ਤੁਸੀਂ ਮੈਨੂੰ ਕਿਹਾ, ਕਹਿੰਦੇ ਵੀ ਇੱਦਾਂ ਕਰੋ, 32 ਨੰਬਰ ਕਮਰੇ 'ਚ ਜਾ ਕੇ ਪਤਾ ਕਰੋ ਵੀ ਕਿਆ ਬਣਿਆ। ਤੁਹਾਡੇ ਕੋਲ ਕੱਲ੍ਹ ਵੀ ਆ ਕੇ ਗਿਆ ਸਰ ਮੈਂ।
ਨਹੀਂ, ਉਹ ਤਾਂ ਮੈਂ ਕਿਹਾ ਉਹ ਅੱਛਾ ਠੀਕ ਹੈ, ਨਹੀਂ ਤੁਸੀਂ ਕੱਲ ਸਵੇਰੇ ਦੁਬਾਰਾ ਆਇਓ ਨਾ, ਉਹ ਮੈਨੂੰ ਐਪਲੀਕੇਸ਼ਨ ਦੀ ਨਾਲੇ ਫੋਟੋ ਕਾਪੀ ਭੇਜੋ ਫੋਨ WhatsApp ਤੇ।
ਸਰ ਇਹਨਾਂ ਕੋਲ ਸਾਰੇ ਜਿਹੜੇ ਸਬੂਤ, ਸਾਰੀਆਂ ਰਸੀਦਾਂ ਵੀ ਪਈਆਂ ਹੈ ਸਰਕਾਰੀ ਹਸਪਤਾਲ ਦੇ ਵਿੱਚ, ਫਿਰ ਕੋਈ ਕਿਸ ਤਰ੍ਹਾਂ ਉਮੀਦ ਲੈ ਕੇ ਆਊਗਾ ਜੀ ਇੱਥੇ ਇਹੀ ਕੋਈ ਚੱਲੂਗਾ ਜੀ?
ਉਹ ਤਾਂ ਤੁਸੀਂ ਅੰਦਰ
ਹਾਂ ਹਾਂ, ਨਹੀਂ ਉਹ ਤੁਹਾਡੀ ਗੱਲ ਸਹੀ ਹੈ। ਐਕਚੁਅਲੀ ਪਤਾ ਕੀ, ਅਸੀਂ ਐਕਚੁਅਲੀ ਬਿਜ਼ੀ ਬਹੁਤ ਹੁੰਦੇ ਆ। ਤੁਸੀਂ ਤਾਂ ਮੈਂ ਤਾਂ ਹੀ ਕਿਹਾ ਵੀ ਉਹ ਆਪਣੀ ਸ਼ਿਕਾਇਤ ਜਿਹੜੀ ਤੁਸੀਂ ਦਿੱਤੀ ਉਹ ਲੈ ਕੇ ਆਓ ਮੇਰੇ ਕੋਲ।
ਸਰ ਇੱਕ ਗੱਲ ਤੁਹਾਡੇ ਕੋਲ ਹੋਰ ਜਾਣਨਾ ਚਾਹਾਂਗਾ, ਜੇਕਰ ਕਿਸੇ ਦੀ ਬਾਂਹ ਦੇ ਵਿੱਚ ਸਕਰੂ ਲੱਗੇ ਹੋਣ ਜਾਂ ਫਿਰ ਪਲੇਟਾਂ ਪਈਆਂ ਹੋਵੇ, ਆਪਰੇਟ ਹੋਵੇ, ਤਾਂ ਪਰਚੇ ਦੀ ਕਾਰਵਾਈ ਕੀ ਰਹਿੰਦੀ ਹੈ ਜੀ? ਸਿਰ 'ਚ ਵੀ ਟਾਂਕੇ ਹੋਣ?
ਨਹੀਂ, ਜੇ ਤਾਂ ਹੱਡੀ ਟੁੱਟੀ ਹੈ ਉਹ ਤਾਂ ਡਿਪੈਂਡ ਕਰਦਾ ਨਾ ਵੀ ਇਹ ਕਿਰਪਾਨ ਨਾਲ ਟੁੱਟੀ ਹੈ, ਹਾਕੀ ਨਾਲ ਟੁੱਟੀ ਹੈ।
ਜੀ
ਜੇ ਕਿਰਪਾਨ ਨਾਲ ਟੁੱਟੀ ਹੈ ਤੇ 326 ਬਣੇਗੀ, ਜੇਕਰ ਹਾਕੀ ਨਾਲ ਟੁੱਟੀ ਹੈ ਤੇ
ਜੀ
ਤੁਹਾਡੀ ਬਾਂਹ ਕਿੱਦਾਂ ਟੁੱਟੀ ਹੈ?
325 ਬਣੇਗੀ, ਠੀਕ ਹੈ ਨਾ?
ਕਿਰਪਾਨ ਆਰ ਪਾਰ ਹੋਈ ਵੀ ਜੀ।
ਜੀ
ਇਹਨਾਂ ਦੇ ਕਹਿੰਦੇ ਕਿਰਪਾਨ ਆਰ ਪਾਰ ਕਰੀ ਸੀ। ਮੈਂ ਉਧਰ ਡਾਕਟਰ ਭੱਟੀ ਸਾਹਿਬ ਨਾਲ ਵੀ ਗੱਲ ਕਰੀ ਸੀ, ਮੈਂ ਕਿਹਾ ਜੀ ਇਹ ਕਿਰਪਾਨ ਆਰ ਪਾਰ ਹੋ ਗਈ ਹੈ, ਤੁਸੀਂ ਕਾਰਵਾਈ ਸਹੀ ਕਿਉਂ ਨਹੀਂ ਕਰੀ ਹੈਗੀ?
ਹਾਂ ਹਾਂ,
ਹਾਂਜੀ ਡਾਕਟਰ ਸਾਹਿਬ, ਤੁਸੀਂ ਮੰਨ ਲਓ ਜ਼ਿੰਮੇਵਾਰ ਬੰਦੇ ਆ ਇਸ ਹਸਪੀਟਲ ਦੇ, ਬਹੁਤ ਬੜਾ ਹਸਪੀਟਲ ਸਾਡਾ ਰੋਪੜ ਦਾ ਜੀ, ਠੀਕ ਹੈ ਜੀ।
ਨਹੀਂ ਹਾਂਜੀ ਹਾਂਜੀ, ਨਹੀਂ ਸਰ ਪਤਾ ਕੀ ਗੱਲ ਹੈ, ਅਸੀਂ ਨਾ ਬਿਜ਼ੀ ਇੰਨੇ ਹੁੰਦੇ ਆ।
ਮੰਨ ਮੈਂ ਇੱਕ 10 ਦਿਨ ਪਹਿਲਾਂ ਮੈਂ ਭੱਟੀ ਸਾਹਿਬ ਨਾਲ ਗੱਲ ਕਰੀ ਸੀ ਵੀ ਜਦੋਂ ਕਿਰਪਾਨ ਵੱਜੀ ਤੁਸੀਂ ਸਹੀ ਕਾਰਵਾਈ ਕਿਉਂ ਨਹੀਂ ਕਰੀ ਹੈਗੀ, ਤਾਂ ਉਹਨਾਂ ਦਾ ਮੈਨੂੰ ਜਵਾਬ ਸੀ ਕਿ ਕਹਿੰਦੇ ਇਹ ਕਿਸੇ ਪੱਤਰਕਾਰ ਤੋਂ, ਪਤਾ ਨਹੀਂ ਕਿਸੇ ਲੀਡਰ ਤੋਂ ਫੋਨ ਕਰਾਉਂਦੇ ਸੀ, ਮੈਂ ਇਸ ਕਰਕੇ ਇਹਦੀ ਕਾਰਵਾਈ ਸਹੀ ਨਹੀਂ ਕਰੀ ਹੈ।
ਠੀਕ ਹੈ। ਹੂੰ ਹੂੰ ਹੂੰ
ਮੇਰੇ ਨਾਲ ਉਹਨਾਂ ਨੇ ਇਸ ਵਿਸ਼ੇ 'ਤੇ ਗੱਲ ਕਰੀ ਹੈ। ਮੈਂ ਕਿਤੇ ਬਿਜੀ ਚੱਲ ਗਿਆ, ਕੰਮ 'ਚ ਬਿਜੀ ਸੀ, ਮੈਂ ਆ ਨਹੀਂ ਸਕਿਆ। ਮੈਂ ਤੁਹਾਨੂੰ ਦੱਸਣਾ ਵੀ ਚਾਹੁੰਦਾ ਸੀ, ਮੈਂ ਅੱਜ ਮਿਲਣ ਵਾਸਤੇ ਆਇਆ, ਚਲੋ ਤੁਸੀਂ ਨਿਕਲ ਗਏ ਸੀ ਪਹਿਲਾਂ।
ਹੂੰ ਹੂੰ ਹੂੰ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਉਹਨੂੰ ਨਾ ਕੱਲ ਸਵੇਰੇ ਭੇਜ ਦਿਓ 9 ਵਜੇ ਨਾ ਮੇਰੇ ਆਫਿਸ, ਤੇ ਮੈਂ ਫਿਰ ਦੇਖ ਲਾਂਗਾ।
ਸਰ ਬਣਦੀ ਕਾਰਵਾਈ ਹੋਊਗੀ ਜੀ ਇਹਨਾਂ ਦੇ ਉੱਤੇ ਜਾਂ ਡਾਕਟਰ ਦੇ ਉੱਤੇ ਵੀ?
ਜ਼ਰੂਰ ਹੋ ਗਈ, ਹਾਂ ਜ਼ਰੂਰ ਹੋਈ।
ਜੀ ਸ਼ੁਕਰੀਆ।
ਹਾਂਜੀ।
ਸੋ ਸੰਦੋਆ ਸਾਹਿਬ, ਕਿਵੇਂ ਦੇਖਦੇ ਹੋ? ਤੇ ਹੁਣ ਤੁਹਾਡੇ ਫੋਨ ਦੇ ਉੱਤੇ ਇਹ ਤਾਂ ਗੱਲ ਹੋ ਰਹੀ ਆ, ਪਰ ਬੰਦਾ ਗੇੜੇ ਮਾਰ ਰਿਹਾ, ਖੱਜਲ ਹੋ ਰਿਹਾ, ਕੋਈ ਕਾਰਵਾਈ ਨਹੀਂ।
ਦੇਖੋ, ਜਿਹੜਾ ਸਾਡਾ ਰੋਪੜ ਹਲਕਾ ਹੈ, ਇਹ ਸਿਰਫ ਤੁਹਾਡੇ ਸਾਹਮਣੇ ਕਿੰਨੀਆਂ ਧੰਦਲੀਆਂ ਇੱਦਾਂ ਦੀਆਂ, ਬਹੁਤ ਬੜੇ ਕਰਪਸ਼ਨ ਦਾ ਅੱਡਾ ਬਣ ਚੁੱਕਿਆ ਹੈ ਹਸਪੀਟਲ ਦਾ। ਇਹਦੇ ਵਿੱਚ ਸਾਡੇ ਇੱਥੇ ਦੇ ਚੁਣੇ ਹੋਏ ਲੋਕ ਜਿਹੜੇ ਹੈਗੇ ਆ ਉਹ ਸ਼ਾਮਲ ਨੇ। ਇੱਕ ਬੜਾ ਰੌਲਾ ਅੱਜ ਕੱਲ੍ਹ ਸਾਡੇ ਨੂਰਪੁਰ ਬੇਦੀ, ਬੈਂਸਾਂ, ਸਾਡੇ ਇੱਧਰ ਹਲਕੇ 'ਚ ਪਿਆ ਹੋਇਆ ਹੈ GST ਵਾਲਿਆਂ ਦਾ। ਉਹ ਇੱਕ ਰਜਨੀਸ਼ ਸੈਣੀ ਕੋਈ GST ਦਾ ETO ਹੈ, ਉਹ ਲੋਕਾਂ ਦਾ ਦੁਕਾਨਾਂ 'ਤੇ ਛਾਪੇ ਮਾਰਦਾ ਹੈ ਤੇ ਉਹਦੇ ਵਿੱਚ ਸੈਟਲਮੈਂਟ ਹੋ ਰਹੀ ਹੈ। ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਹੈ ਕਿ ਇਸ ਹਸਪੀਟਲ ਦੀ ਇਸ ਕੇਸ ਦੀ ਵੀ ਤੇ ਉਸ GST ਦੀ ਜਿਹੜੀ ਰੇਡਾਂ ਪੈ ਰਹੀਆਂ ਲੋਕਾਂ ਦੇ ਬਾਰ-ਬਾਰ, 1.5 ਮਹੀਨਾ ਹੋ ਗਿਆ, ਲੋਕ ਸਾਰੇ ਪਰੇਸ਼ਾਨ ਹੈ ਦੁਕਾਨਾਂ ਵਾਲੇ, ਉਹਨਾਂ ਬਾਅਦ ਸੌਦੇ ਹੋ ਰਹੇ ਹੈ, ਉਹਦੀ ਇਨਕੁਆਇਰੀ ਕਰਾਓ, ਉਹਦੇ ਵਿੱਚ ਪਤਾ ਲੱਗੂ ਦਾ ਬੰਦੇ ਪਿੱਛੇ ਕੌਣ ਹੈ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਜ਼ੀਰੋ ਟੋਲਰੈਂਸ ਆ ਜੀ ਸਾਡੀ, ਤੇ ਅਸੀਂ ਰਮਨ ਅਰੋੜਾ ਜਿਹੜੇ ਹੈਗੇ ਦੇਖ ਲਓ ਕਿੱਦਾਂ ਕਰਦੇ ਨੇ।
ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੇਨਤੀ ਹੈ, ਮੈਂ ਤੁਹਾਡੇ ਮੀਡੀਆ ਰਾਹੀਂ ਕਹਿੰਦਾ ਹੈ ਕਿ ਜਿਹੜਾ GST ਵਾਲਾ ਰਜਨੀਸ਼ ਰੇਡਾਂ ਮਾਰ ਰਿਹਾ ਹੈ, ਉਹਨਾਂ ਵਿੱਚ ਬਹੁਤ ਸਮਝੌਤੇ ਕਰਾਉਣ ਵਾਲਾ ਬੰਦਾ ਕੌਣ ਹੈ? ਲੋਕਾਂ ਦੇ ਤੁਸੀਂ ਆਪਣੀ ਜਿਹੜੇ ਪੁਲਿਸ ਦੀ ਸੀਆਈਡੀ ਭੇਜੋ, ਚੰਡੀਗੜ੍ਹ ਤੋਂ ਅਫਸਰ ਭੇਜੋ, ਉਹਨਾਂ ਦੇ ਪਤਾ ਕਰੋ ਇਹ ਬੰਦੇ ਕੌਣ ਰੇਡਾਂ ਮਰਵਾ ਰਿਹਾ ਹੈ, ਕੌਣ ਸਮਝੌਤੇ ਕਰਾ ਰਿਹਾ ਹੈ, ਕੌਣ ਪੈਸੇ ਲੈ ਰਿਹਾ ਹੈ। ਇਹ ਮੇਰੇ ਕੋਲ ਬਹੁਤ ਸ਼ਿਕਾਇਤਾਂ ਆਈਆਂ। ਮੈਂ ਤੁਹਾਡੇ ਮੀਡੀਆ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਇਸ ਹਸਪੀਟਲ ਦੀ ਵੀ ਕਾਰਵਾਈ ਨੂੰ ਦੇਖੋ ਤੇ ਉਸ ਜਿਹੜੀਆਂ ਰੇਡਾਂ ਪੈ ਰਹੀਆਂ ਜੀਐਸਟੀ ਦੀਆਂ, ਉਹਤੇ ਵੀ ਜ਼ਰੂਰ। ਰਣਜੀਸ਼ ਸੈਣੀ ਹੈ ਕੋਈ ਈਟੀਓ, ਮੈਂ ਨਹੀਂ ਜਾਣਦਾ ਕੌਣ ਹੈ। ਉਸ ਬੰਦੇ ਨੂੰ ਮੈਂ ਦੋ ਚਾਰ ਵਾਰ ਫੋਨ ਵੀ ਕਰਿਆ, ਉਹਨਾਂ ਫੋਨ ਨਹੀਂ ਚੱਕਿਆ। ਪਰ ਲੋਕਾਂ ਵਿੱਚ ਵੱਡੀ ਲੋਕ ਕਹਿੰਦੇ ਆ ਵੀ ਇੱਕ ਬੰਦੇ ਆ ਵਿੱਚ ਜਿਹੜੇ ਸਮਝੌਤੇ ਕਰਾਉਂਦੇ ਆ, ਫਿਰ ਪੈਸੇ ਲੈਂਦੇ ਆ, ਰੇਡਾਂ ਦੇ ਮਰਵਾਉਂਦੇ। ਸਾਡਾ ਇਲਾਕਾ ਬਹੁਤ ਪਰੇਸ਼ਾਨ ਹੈ। ਇਸ ਕਰਕੇ ਮੈਂ ਤੁਹਾਡੇ ਚੈਨਲ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਨੂੰ, ਮੈਨੂੰ ਉਮੀਦ ਹੈ ਕਿ ਉਹ ਪੂਰੀ ਇਹਦੀ ਇਨਕੁਆਇਰੀ ਕਰਾਉਣਗੇ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਊਗਾ ਕਿ ਰੇਡਾਂ ਕੌਣ ਮਰਵਾ ਰਿਹਾ ਹੈ, ਪੈਸੇ ਵਿੱਚ ਕੌਣ ਲੈ ਰਿਹਾ ਹੈ, ਉਹ ਬੰਦੇ ਕੌਣ ਹੈਗੇ ਆ ਸ਼ਾਮਲ। ਇਸ ਕਰਕੇ ਜਿਹੜਾ ਹਸਪੀਟਲ 'ਚ ਵੀ ਇੱਥੇ ਫੋਨ ਡਾਕਟਰ ਨੂੰ ਕਿਹਨਾਂ ਕਰਿਆ ਵੀ ਕਾਰਵਾਈ ਨਾ ਕਰੋ, ਪੁਲਿਸ ਵੀ ਢਿੱਲੀ ਰਹੀ ਹੈ, ਉਹ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਇਹ ਜ਼ਰੂਰ ਜਾਣ ਇਹਦੀ ਇਨਕੁਆਇਰੀ ਕੀਤੀ ਜਾਵੇ।
ਮੈਂ ਬਿਲਕੁਲ ਹਸਪੀਟਲ ਦੇ ਵਿੱਚ ਉਮੀਦ ਲੈ ਕੇ ਆਏ ਸੀ। ਇੱਕ ਪਾਸੇ ਬੱਚੇ ਦੇ ਨਾਲ ਵੱਢ ਟੁੱਕ ਹੋਈ ਹੈ, ਬੱਚੇ ਦੀ ਇੰਜਰੀਆਂ ਵੀ ਹੋਈਆਂ, ਉਹਦਾ ਇਲਾਜ ਵੀ ਇੱਥੇ ਹੋਇਆ, ਪਰ ਉਹ ਤੋਂ ਬਾਅਦ ਗੱਲਾਂ ਹੋਰ ਕਈ ਸਾਹਮਣੇ ਆ ਗਈਆਂ ਕਿ ਭਾਈ ਪੈਸੇ ਲਏ ਗਏ ਆ ਡਾਕਟਰਾਂ ਦੇ ਵੱਲੋਂ, ਫਿਰ ਪੈਸੇ ਵਾਪਸ ਵੀ ਹੋਏ ਆ, ਪਰ ਉਸ ਰੰਜਿਸ਼ ਦੇ ਚੱਲਦਿਆਂ ਕਾਰਵਾਈ ਨਹੀਂ ਹੋਈ ਜਿਹੜੀ ਹੋਣੀ ਚਾਹੀਦੀ ਸੀ। ਸੋ ਇਹ ਕਾਰਵਾਈ ਹੁਣ ਹੋਊਗੀ ਕਿ ਨਹੀਂ ਹੋਊਗੀ, ਇਹ ਕਾਰਵਾਈ ਬਣਦੀ ਸੀ ਕਿ ਨਹੀਂ ਬਣਦੀ ਸੀ, ਹੋਣਾ ਕੀ ਚਾਹੀਦਾ ਸੀ, ਹੋ ਕੀ ਰਿਹਾ ਹੈ, ਕਸੂਰਵਾਰ ਕੌਣ ਆ, ਜ਼ਿੰਮੇਵਾਰ ਕੌਣ ਆ, ਜਿਹੜੇ ਵੱਡੇ ਸਵਾਲ ਹੈ। ਸੋ ਜਿੱਥੇ ਇਹ ਕਾਰਵਾਈ ਚਾਹੁੰਦੇ ਆ ਕਿ ਬਣਦੀ ਕਾਰਵਾਈ ਜੋ ਪਰਚੇ ਵਿੱਚ ਹੋਣੀ ਚਾਹੀਦੀ ਸੀ ਉਹ ਕੀਤੀ ਜਾਵੇ, ਤਾਂ ਉੱਥੇ ਜਿਹੜਾ ਡਾਕਟਰ ਇਹਦੇ ਲਈ ਜ਼ਿੰਮੇਵਾਰ ਆ, ਜਿਹਨੇ ਕਾਰਵਾਈ ਆਪਣੀ ਚੰਗੀ ਤਰ੍ਹਾਂ ਨਹੀਂ ਕੀਤੀ, ਜਿਸ ਦਾ ਜੋ ਫਰਜ਼ ਬਣਦਾ ਸੀ ਉਹ ਨਹੀਂ ਨਿਭਾਇਆ, ਉਸ ਦੇ ਉੱਤੇ ਵੀ ਬਣਦੀ ਕਾਰਵਾਈ ਦੀ ਮੰਗ ਕਰ ਰਹੇ ਆ। ਸੋ ਐਸਐਮਓ ਸਾਹਿਬ ਨੇ ਕੱਲ੍ਹ ਬੁਲਾਇਆ ਜ਼ਰੂਰ ਹੈ, ਉਸ ਤੋਂ ਬਾਅਦ ਕੀ ਇਹ ਜੋ ਕਾਰਵਾਈ ਦੀ ਮੰਗ ਕਰ ਰਹੇ ਆ ਜੋ ਹੋਣੀ ਚਾਹੀਦੀ ਆ ਹੋਊਗੀ ਜਾਂ ਫਿਰ ਲਾਰੇ ਮਿਲਣਗੇ, ਹੁੰਦਾ ਕੀ ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.